ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰ ਆਈਆਂ ਸੰਗਤਾਂ ਬਹੁਤ ਹੀ ਵੱਡੇ ਭਾਗਾਂ ਵਾਲੀਆਂ ਹਨ, ਜੋ ਅੰਮ੍ਰਿਤ ਵੇਲੇ ਗੁਰੂ ਘਰ ਦੀਆਂ ਹਾਜ਼ਰੀਆਂ ਭਰ ਕੇ ਗੁਰਬਾਣੀ ਦਾ ਆਨੰਦ ਮਾਣ ਕੇ ਗੁਰਬਾਣੀ ਪੜ੍ਹ ਸੁਣ ਕੇ ਸੇਵਾ ਸਿਮਰਨ ਕਰਕੇ ਆਪਣਾ ਮੁਲਕ ਜੀਵਨ ਸਫਲ ਕੀਤਾ ਹੈ। ਅੱਜ ਆਪਾਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਨਾਲ ਉਹਨਾਂ ਦੇ ਭਾਈ ਮਰਦਾਨਾ ਜੀ, ਮੂਲਾ ਖੱਤਰੀ ਨਾਲ ਹੈ। ਮੂਲੇ ਖੱਤਰੀ ਨੂੰ ਸੋਝੀ ਆ ਗਈ ਹੈ, ਸਮਝ ਆ ਗਈ ਹੈ ਵੀ ਮਾੜੇ ਕੰਮਾਂ ਕਾਰਾਂ ਨੂੰ ਛੱਡ ਕੇ ਉਹ ਗੁਰੂ ਦੇ ਨਾਲ ਜੁੜ ਗਿਆ ਹੈ। ਮੂਲੇ ਖੱਤਰੀ ਦੇ ਨਾਲ ਬਹੁਤ ਹੀ ਕੋਤਕ ਹੋਏ ਹਨ, ਜਿਨ੍ਹਾਂ ਨੂੰ ਵੇਖਦਿਆਂ ਹੋਇਆਂ ਮੂਲਾ ਖੱਤਰੀ ਦੇ ਵਿੱਚ ਬਹੁਤ ਜ਼ਿਆਦਾ ਸੁਧਾਰ ਆ ਗਿਆ ਹੈ। ਮੂਲਾ ਖੱਤਰੀ ਬਾਬੇ ਨਾਨਕ ਭਾਈ ਮਰਦਾਨੇ ਦੇ ਨਾਲ ਹੀ ਤੁਰਿਆ ਜਾਂਦਾ ਹੈ। ਗੁਰੂ ਮਹਾਰਾਜ ਨੂੰ ਆਖਦਾ ਹੈ, ਗੁਰੂ ਮਹਾਰਾਜ, ਜਿੱਦਾਂ ਤੁਸੀਂ ਭਾਈ ਮਰਦਾਨੇ ਤੇ ਬਖਸ਼ਿਸ਼ ਕੀਤੀ ਹੈ, ਮਿਹਰ ਕੀਤੀ ਹੈ, ਬਾਣੀ ਦੇ ਨਾਲ ਜੋੜਿਆ ਹੈ, ਇਸ ਹੀ ਤਰੀਕੇ ਦੇ ਨਾਲ ਮੈਨੂੰ ਵੀ ਬਾਣੀ ਦੇ ਨਾਲ ਜੋੜ ਦਿਓ, ਮੇਰੇ ਵੀ ਕਰਮ ਚੰਗੇ ਹੋ ਜਾਣ, ਮੈਂ ਵੀ ਤੁਹਾਡੇ ਨਾਲ ਹੀ ਜਾਣਾ ਹੈ। ਗੁਰੂ ਮਹਾਰਾਜ ਨੇ ਆਖਿਆ, ਚੱਲ ਭਾਈ ਕੋਈ ਗੱਲ ਨਹੀਂ, ਆਪਾਂ ਗੁਰੂ ਦੀ ਬਾਣੀ ਸਿਮਰਨ ਕਰਦੇ ਰਿਹਾ ਕਰਾਂਗੇ, ਤੂੰ ਸਾਡੇ ਨਾਲ ਚੱਲਣਾ ਹੈ, ਤੇਰੀ ਇੱਛਾ ਹੈ ਤਾਂ ਤੂੰ ਸਾਡੇ ਨਾਲ ਚੱਲ। ਭਾਈ ਮਰਦਾਨਾ ਜੀ, ਬਾਬਾ ਨਾਨਕ ਜੀ, ਮੂਲਾ ਖੱਤਰੀ ਤਿੰਨੋਂ ਜਣੇ ਤੁਰੇ ਜਾ ਰਹੇ ਨੇ। ਰਸਤੇ ਦੇ ਵਿੱਚ ਵਾਹਵਾ ਸਮਾਂ ਲੰਘ ਗਿਆ, ਕਾਫੀ ਦਿਨ ਹੋ ਗਏ ਸੀ ਮੂਲੇ ਨੂੰ ਬਾਬੇ ਨਾਨਕ ਦੇ ਨਾਲ ਤੁਰੇ ਜਾਂਦਿਆਂ ਨੂੰ। ਸਾਹ ਬਹੁਤ ਹੀ ਪੈਂਡਾ ਕੱਟਿਆ ਹੈ ਗੁਰੂ ਮਹਾਰਾਜ ਦੇ ਨਾਲ ਮੂਲੇ ਖੱਤਰੀ ਨੇ। ਕਾਫੀ ਸਮੇਂ ਬਾਅਦ ਬਾਬੇ ਨਾਨਕ ਦੇ ਮਨ ਵਿੱਚ ਖਿਆਲ ਆਇਆ, ਵਿਚਾਰ ਆਏ। ਜਦੋਂ ਗੁਰੂ ਮਹਾਰਾਜ ਨੇ ਧਿਆਨ ਧਰਿਆ, ਪਰਮਾਤਮਾ ਦੇ ਨਾਲ ਸੁਰਤ ਜੋੜੀ, ਉਸ ਵੇਲੇ ਬਾਬੇ ਨਾਨਕ ਦੇ ਮਨ ਵਿੱਚ ਖਿਆਲ ਆਇਆ ਹੈ ਵੀ ਭਾਈ ਮੂਲੇ ਖੱਤਰੀ ਦੇ ਘਰ ਲੋਕਾਂ ਨੇ ਅਫਵਾਹ ਉਡਾ ਦਿੱਤੀ ਹੈ ਵੀ ਮੂਲਾ ਖੱਤਰੀ ਸਰੀਰ ਤਿਆਗ ਗਿਆ ਹੈ, ਮਰ ਮੁੱਕ ਗਿਆ ਹੈ। ਲੋਕਾਂ ਨੇ ਝੂਠੀ ਅਫਵਾਹ ਉਡਾ ਦਿੱਤੀ।
ਵੀ ਭਾਈ ਮੂਲਾ ਖੱਤਰੀ ਜਿਹੜਾ ਹੈ ਸਰੀਰ ਤਿਆਗ ਗਿਆ ਹੈ, ਮਰ ਮਿਟ ਗਿਆ ਹੈ। ਮੂਲੇ ਦੇ ਖੱਤਰੀ ਦੇ ਘਰ ਦੀ ਪਤਨੀ ਜਿਹੜੀ ਹੈ ਉਹ ਰੋਂਦੀ ਫਿਰਦੀ ਹੈ, ਉਸ ਨੂੰ ਪਤਾ ਹੀ ਨਹੀਂ ਵੀ ਮੇਰਾ ਪਤੀ ਮਰ ਗਿਆ ਹੈ, ਜਿਉਂਦਾ ਹੈ। ਲੋਕਾਂ ਦੀਆਂ ਗੱਲਾਂ ਸੁਣ ਕੇ ਮੂਲੇ ਖੱਤਰੀ ਦੀ ਪਤੀ ਪਤਨੀ ਬਹੁਤ ਦੁੱਖ ਵੰਡਾਉਂਦੀ ਹੈ। ਅੜੋਸੀ ਪੜੋਸੀ ਇਕੱਠੇ ਹੋ ਜਾਂਦੇ ਹਨ, ਰਿਸ਼ਤੇਦਾਰ, ਮਿੱਤਰ, ਸਕੇ ਸੰਬੰਧੀ ਸਾਰੇ ਆ ਜਾਂਦੇ ਹਨ ਦੁੱਖ ਵੰਡਾਉਣ ਵਾਸਤੇ। ਭਾਈ ਮੂਲਾ ਖੱਤਰੀ ਗਿਆ ਸੀ ਫਕੀਰਾਂ ਦੇ ਨਾਲ, ਉੱਥੇ ਭਾਈ ਮੂਲਾ ਮੁੱਕ ਗਿਆ ਹੈ, ਉਸ ਦਾ ਸਰੀਰ ਖਤਮ ਹੋ ਗਿਆ ਹੈ, ਉਹ ਸਰੀਰ ਛੱਡ ਗਿਆ ਹੈ, ਗੁਰੂਆਂ ਦੇ ਚਰਨਾਂ ਵਿੱਚ ਜੁੜ ਗਿਆ ਹੈ। ਲੋਕਾਂ ਨੇ ਗਲਤ ਅਫਵਾਹ ਉਡਾ ਦਿੱਤੀ। ਗੁਰੂ ਮਹਾਰਾਜ ਗੁਰੂ ਨਾਨਕ ਦੇਵ ਜੀ ਦੇ ਮਨ ਵਿੱਚ ਖਿਆਲ ਆਇਆ। ਉਹਨਾਂ ਨੇ ਭਾਈ ਮੂਲੇ ਨੂੰ ਆਖਿਆ, ਭਾਈ ਮੂਲਾ, ਲੋਕਾਂ ਨੇ ਗਲਤ ਅਫਵਾਹ ਉਡਾ ਦਿੱਤੀ ਹੈ, ਤੇਰੀ ਪਤਨੀ ਨੂੰ ਆਖ ਦਿੱਤਾ ਹੈ ਵੀ ਤੇਰਾ ਪਤੀ ਮਰ ਗਿਆ ਹੈ। ਤੇਰੀ ਪਤਨੀ ਧਾਵਾਂ ਮਾਰ ਮਾਰ ਕੇ ਜ਼ੋਰ ਜ਼ੋਰ ਦੀ ਰੋਈ ਜਾਂਦੀ ਹੈ ਵੀ ਮੇਰਾ ਪਤੀ ਮਰ ਗਿਆ ਹੈ, ਫਕੀਰਾਂ ਦੇ ਨਾਲ ਗਿਆ ਸੀ, ਮੈਂ ਤਾਂ ਅੰਤ ਵੇਲੇ ਆਪਣੇ ਪਤੀ ਦਾ ਮੁਖ ਵੀ ਨਹੀਂ ਦੇਖ ਸਕੀ। ਜ਼ੋਰ ਜ਼ੋਰ ਦੀ ਰੋਈ ਜਾਂਦੀ ਹੈ। ਤੇ ਨਾਲ ਭਾਈ ਉਸ ਸਮੇਂ ਜਿਹੜੀ ਸਤੀ ਵਰਤਾ ਪ੍ਰਥਮ ਚੱਲਦੀ ਸੀ ਵੀ ਜਦੋਂ ਉਸ ਦਾ ਪਤੀ ਮੁੱਕ ਜਾਂਦਾ ਹੈ, ਉਸ ਦੇ ਨਾਲ ਹੀ ਉਸ ਦੀ ਪਤਨੀ ਵੀ ਉਹੀ ਅੱਗ ਵਿੱਚ ਛਾਲ ਮਾਰ ਕੇ ਆਪਣੀ ਜਾਨ ਦੇ ਦਿੰਦੀ ਹੈ। ਪਤੀ ਦੇ ਨਾਲ ਪਤਨੀ ਦੀ ਵੀ ਮੌਤ ਹੁੰਦੀ ਸੀ। ਤੇ ਭਾਈ ਮੂਲਾ, ਤੇਰੀ ਪਤਨੀ ਹੁਣ ਜਿਹੜੀ ਲੱਕੜਾਂ ਇਕੱਠੀਆਂ ਕਰਦੀ ਫਿਰਦੀ ਹੈ ਆਪਣੇ ਆਪ ਨੂੰ ਅੱਗ ਵਿੱਚ ਸਾੜਨ ਵਾਸਤੇ, ਵੀ ਉਸਨੇ ਆਪਣੇ ਆਪ ਨੂੰ ਅੱਗ ਵਿੱਚ ਸਾੜ ਲੈਣਾ ਹੈ ਵੀ ਮੇਰਾ ਪਤੀ ਮੁੱਕ ਗਿਆ ਹੈ। ਰੀਤੀ ਰਿਵਾਜ ਦੇ ਅਨੁਸਾਰ ਉਸਨੇ ਉਸ ਨੂੰ ਆਪਣੇ ਆਪ ਨੂੰ ਅੱਗ ਵਿੱਚ ਸਾੜਨਾ ਹੈ। ਇਹ ਗੱਲ ਸੁਣ ਕੇ ਮੂਲੇ ਭਾਈ ਨੂੰ ਬਹੁਤ ਦੁੱਖ ਹੁੰਦਾ ਹੈ ਵੀ ਗੁਰੂ ਮਹਾਰਾਜ ਜੀ, ਮੈਂ ਤਾਂ ਇੰਨੀ ਦੂਰ ਆ ਗਿਆ ਹਾਂ, ਮੈਨੂੰ ਜਾਣ 'ਚ ਵੀ ਬਹੁਤ ਸਮਾਂ ਲੱਗ ਜਾਵੇਗਾ, ਜਦੋਂ ਤੱਕ ਮੈਂ ਪਹੁੰਚਣਾ ਹੈ ਉਦੋਂ ਤੱਕ ਤਾਂ ਮੇਰੀ ਪਤਨੀ ਨੇ ਆਪਣੇ ਆਪ ਨੂੰ ਅੱਗ ਵਿੱਚ ਪਾ ਲੈਣਾ ਹੈ, ਉਹ ਤਾਂ ਵੀ ਮਰ ਮੁੱਕ ਜਾਵੇਗੀ। ਲੋਕਾਂ ਨੇ ਝੂਠੀ ਖਬਰ ਫੈਲਾ ਦਿੱਤੀ ਹੈ। ਗੁਰੂ ਮਹਾਰਾਜ ਜੀ, ਤੁਸੀਂ ਕਿਰਪਾ ਕਰੋ, ਮੈਂ ਵੀ ਜਿੰਦਾ ਰਵਾਂ, ਮੇਰੀ ਪਤਨੀ ਨੂੰ ਵੀ ਕੁਛ ਨਾ ਹੋਵੇ। ਗੁਰੂ ਮਹਾਰਾਜ ਨੇ ਆਖਿਆ, ਭਾਈ ਮੂਲਾ, ਇਦਾਂ ਕਰ, ਅੱਖਾਂ ਬੰਦ ਕਰ ਲੈ। ਭਾਈ ਮੂਲੇ ਨੇ ਅੱਖਾਂ ਬੰਦ ਕੀਤੀਆਂ, ਗੁਰੂ ਮਹਾਰਾਜ ਨੇ ਅੱਖਾਂ ਬੰਦ ਕੀਤੀਆਂ, ਧਿਆਨ ਧਰਿਆ ਪਰਮਾਤਮਾ ਦਾ, ਬਖਸ਼ਿਸ਼ ਕੀਤੀ ਪਰਮਾਤਮਾ ਨੇ।
ਭਾਈ ਮੂਲਾ ਜਿਸ ਸਥਾਨ ਤੇ ਖੜਾ ਸੀ, ਉੱਥੋਂ ਸਿੱਧਾ ਹੀ ਆਪਣੇ ਘਰ ਪਹੁੰਚ ਗਿਆ। ਗੁਰੂ ਦੀ ਕਿਰਪਾ ਬਹੁਤ ਸੀ, ਗੁਰੂ ਬਹੁਤ ਸ਼ਕਤੀਸ਼ਾਲੀ ਸੀ। ਗੁਰੂ ਦੀ ਇਹੋ ਜਿਹੀ ਕਿਰਪਾ ਹੋਈ, ਉਸੇ ਹੀ ਸਮੇਂ ਅੱਖਾਂ ਜਦੋਂ ਖੋਲੀਆਂ ਮੂਲੇ ਨੇ ਤਾਂ ਮੂਲਾ ਆਪਦੇ ਘਰ ਦੇ ਵਿੱਚ ਖੜਾ ਹੈ। ਉਹ ਜਾ ਕੇ ਫੜ ਕੇ ਆਪਣੀ ਪਤਨੀ ਨੂੰ ਲਿਆਂਦਾ ਹੈ ਵੀ ਮੈਂ ਜਿੰਦਾ ਹਾਂ, ਤੂੰ ਇਦਾਂ ਹੀ ਮਰਨ ਦੀਆਂ ਤਿਆਰੀਆਂ ਕਰਦੀ ਫਿਰਦੀ ਹਾਂ, ਲੱਕੜਾਂ ਇਕੱਠੀਆਂ ਕਰਦੀ ਫਿਰਦੀ ਹਾਂ, ਤੂੰ ਲੋਕਾਂ ਦੇ ਭੜਕਾਣੇ ਵਿੱਚ ਆ ਗਈ ਹੈ, ਲੋਕਾਂ ਨੇ ਤੈਨੂੰ ਭੜਕਾ ਦਿੱਤਾ ਹੈ। ਮੈਂ ਜਿੰਦਾ ਹਾਂ, ਲੋਕਾਂ ਨੇ ਗਲਤ ਅਫਵਾਹ ਉਡਾ ਦਿੱਤੀ ਹੈ। ਇਹ ਗੱਲ ਸੁਣ ਕੇ ਉਸ ਦੀ ਪਤਨੀ ਹੈਰਾਨ ਹੋ ਗਈ, ਰਿਸ਼ਤੇਦਾਰ ਸਾਰੇ ਹੈਰਾਨ ਹੋ ਗਏ। ਮੈਂ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਲ ਸੀਗਾ, ਉਹਨਾਂ ਦੇ ਨਾਲ ਚਲਾ ਗਿਆ ਸੀ। ਮੈਨੂੰ ਗੁਰੂ ਮਹਾਰਾਜ ਬਾਣੀ ਸਿਮਰਨ ਲਈ, ਜੀਵਨ ਸਫਲ ਕਰਨ ਲਈ ਆਪਣੇ ਨਾਲ ਲੈ ਕੇ ਚਲੇ ਗਏ। ਮੈਨੂੰ ਜਦੋਂ ਗੁਰੂਆਂ ਨੇ ਦੱਸਿਆ ਵੀ ਤੇਰੀ ਪਤਨੀ ਸਤੀ ਪ੍ਰਥਾ ਦੇ ਅਨੁਸਾਰ ਆਪਣੀ ਜਾਨ ਦੇਣ ਲੱਗੀ ਹੈ, ਮੈਂ ਤਾਂ ਹੀ ਕਰਕੇ ਗੁਰੂ ਮਹਾਰਾਜ ਤੋਂ ਆਗਿਆ ਲੈ ਕੇ ਤੇਰੇ ਕੋਲ ਆਇਆ ਹਾਂ ਵੀ ਮੈਂ ਆਪਣੀ ਪਤਨੀ ਨੂੰ ਬਚਾਉਣਾ ਹੈ, ਨਹੀਂ ਤਾਂ ਉਸਨੇ ਜਾਨ ਦੇ ਦੇਣੀ ਹੈ। ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਇੱਥੇ ਆਇਆ ਹਾਂ, ਤੂੰ ਇਹ ਗਲਤ ਕੰਮ ਨਾ ਕਰ, ਮੈਂ ਜਿਉਂਦਾ ਹੀ ਹਾਂ, ਮੈਂ ਨਹੀਂ ਮਰਿਆ। ਉਸ ਦੀ ਪਤਨੀ ਉਸ ਨੂੰ ਬਹੁਤ ਹੀ ਖੁਸ਼ ਹੋਈ ਹੈ, ਜੱਫੀਆਂ ਪਾ ਪਾ ਕੇ ਰੋ ਰਹੀ ਹੈ, ਦੁੱਖ ਵੰਡਾ ਰਹੀ ਹੈ ਵੀ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਤੁਸੀਂ ਬਚ ਗਏ ਹੋ, ਤੁਹਾਨੂੰ ਕੁਝ ਵੀ ਨਹੀਂ ਹੋਇਆ। ਪੈਰਾਂ ਤੇ ਨਮਸਕਾਰ ਕਰਦੀ ਹੈ, ਬਹੁਤ ਹੀ ਪਿਆਰ ਸਤਿਕਾਰ ਨਾਲ ਉਹ ਰਹਿਣ ਲੱਗ ਜਾਂਦੇ ਹਨ। ਇੱਕ ਸਾਲ ਬੀਤ ਜਾਂਦਾ ਹੈ। ਗੁਰੂ ਮਹਾਰਾਜ ਬਾਬਾ ਨਾਨਕ ਦੇਵ ਜੀ, ਭਾਈ ਮਰਦਾਨਾ ਜੀ ਇਸ ਸੰਸਾਰ ਦੀ ਯਾਤਰਾ ਕਰਦੇ ਹੋਏ ਮੂਲੇ ਖੱਤਰੀ ਦੇ ਪਿੰਡ ਪਹੁੰਚ ਜਾਂਦੇ ਹਨ। ਇੱਕ ਸਾਲ ਬਾਅਦ ਇੱਕ ਸਾਲ ਦਾ ਸਮਾਂ ਬੀਤ ਜਾਂਦਾ ਹੈ। ਗੁਰੂ ਮਹਾਰਾਜ ਤੇ ਭਾਈ ਮਰਦਾਨਾ ਮੂਲੇ ਖੱਤਰੀ ਦੇ ਪਿੰਡ ਪਹੁੰਚ ਜਾਂਦੇ ਹਨ। ਭਾਈ ਮਰਦਾਨੇ ਨੂੰ ਗੁਰੂ ਮਹਾਰਾਜ ਆਖਦੇ ਹਨ, ਭਾਈ ਮਰਦਾਨਾ, ਇਹ ਆਪਣੇ ਸਿੱਖ ਦਾ ਪਿੰਡ ਹੈ, ਇਸ ਦੇ ਵਿੱਚ ਆਪਣਾ ਬਹੁਤ ਪਿਆਰ ਕਰਨ ਵਾਲਾ ਸਿੱਖ ਵੀ ਹੈ, ਉਸ ਦਾ ਨਾਮ ਮੂਲਾ ਖੱਤਰੀ ਹੈ। ਆਪਾਂ ਉਸ ਨੂੰ ਮਿਲ ਕੇ ਹੀ ਜਾਣਾ ਹੈ, ਆਪਾਂ ਉਸ ਨੂੰ ਮਿਲ ਕੇ ਜਾਵਾਂਗੇ, ਅੱਗੇ ਦੀ ਯਾਤਰਾ ਫਿਰ ਕਰਦੇ ਹਾਂ। ਗੁਰੂ ਮਹਾਰਾਜ ਭਾਈ ਮਰਦਾਨਾ ਮੂਲੇ ਦੇ ਖੱਤਰੀ ਦੇ ਘਰ ਪੁੱਛਦੇ ਪੁੱਛਦੇ ਪਹੁੰਚ ਗਏ। ਜਦੋਂ ਜਾ ਕੇ ਭਾਈ ਮੂਲੇ ਦੇ ਘਰੇ ਆਵਾਜ਼ ਮਾਰੀ, ਭਾਈ ਮੂਲਾ, ਤੇਰੇ ਦਰ ਤੇ ਫਕੀਰ ਆਏ ਹਨ, ਆ ਜਾ ਤੈਨੂੰ ਮਿਲਣ ਵਾਸਤੇ।
ਉਸ ਦੀ ਗੱਲ ਸੁਣ ਕੇ ਮੂਲੇ ਦੀ ਪਤਨੀ ਨੇ ਵੇਖਿਆ ਵੀ ਇਹ ਤਾਂ ਉਹੀ ਫਕੀਰ ਸਾਧੂ ਹੈ ਜਿਹੜਾ ਮੇਰੇ ਪਤੀ ਨੂੰ ਪਹਿਲਾਂ ਲੈ ਕੇ ਚਲਾ ਗਿਆ ਸੀ, ਉਹ ਫਿਰ ਮੇਰਾ ਪਤੀ ਕਈ ਸਾਲਾਂ ਬਾਅਦ ਹੀ ਵਾਪਸ ਲੋਟ ਕੇ ਆਇਆ ਹੈ। ਇਹ ਦੁਬਾਰਾ ਮੇਰੇ ਪਤੀ ਨੂੰ ਲਿਜਾਣ ਵਾਸਤੇ ਆਇਆ ਹੈ, ਇਹ ਮੇਰੇ ਪਤੀ ਨੂੰ ਫਿਰ ਲੈ ਕੇ ਚਲਾ ਜਾਵੇਗਾ। ਉਸ ਦੇ ਮਨ ਵਿੱਚ ਇਹੋ ਜਿਹੇ ਖਿਆਲ ਆਏ, ਉਸਨੇ ਦਰਵਾਜ਼ਾ ਨਹੀਂ ਖੋਲ੍ਹਿਆ। ਭੱਜ ਕੇ ਗਈ, ਉਸਨੇ ਆਪਣੇ ਪਤੀ ਨੂੰ ਆਖਿਆ, ਤੂੰ ਏਦਾਂ ਕਰ, ਪਿੱਛੇ ਜਾ ਕੇ ਕਮਰੇ ਦੇ ਵਿੱਚ ਲੁੱਕ ਕੇ ਬਹਿ ਜਾ, ਫਕੀਰ ਸਾਧੂ ਆਏ ਹਨ, ਤੈਨੂੰ ਪਹਿਲਾਂ ਵੀ ਲੈ ਕੇ ਚਲੇ ਗਏ ਸੀ, ਹੁਣ ਦੁਬਾਰਾ ਤੈਨੂੰ ਲੈਣ ਆਏ ਹਨ, ਤੂੰ ਏਦਾਂ ਕਰ ਪਿੱਛੇ ਲੁੱਕ ਕੇ ਬੈਠਾ ਰਹੀਂ, ਜਦੋਂ ਤੱਕ ਮੈਂ ਨਾ ਬੁਲਾਵਾਂ ਤੂੰ ਆਣਾ ਨਹੀਂ ਹੈ। ਮੂਲੇ ਖੱਤਰੀ ਦੀ ਘਰ ਵਾਲੀ ਮੂਲੇ ਨੂੰ ਪਿੱਛੇ ਲੁਕਾ ਕੇ ਦਰਵਾਜ਼ੇ ਕੋਲੇ ਆ ਜਾਂਦੀ ਹੈ। ਭਾਈ ਕੌਣ ਹੋ ਤੁਸੀਂ? ਬਾਬਾ ਨਾਨਕ ਜੀ ਆਖਦੇ ਹਨ, ਭਾਈ ਅਸੀਂ ਫਕੀਰ ਹਾਂ, ਮੂਲੇ ਖੱਤਰੀ ਨੂੰ ਮਿਲਣ ਆਏ ਹਾਂ, ਮਿਲ ਕੇ ਚਲੇ ਜਾਵਾਂਗੇ। ਭਾਈ ਮੂਲਾ ਖੱਤਰੀ ਤਾਂ ਘਰੇ ਨਹੀਂ ਹੈ, ਉਹ ਕੰਮ ਤੇ ਗਿਆ ਹੈ। ਮੂਲੇ ਖੱਤਰੀ ਦੀ ਪਤਨੀ ਆਖਦੀ ਹੈ, ਝੂਠ ਬੋਲਦੀ ਹੈ ਵੀ ਮੂਲਾ ਖੱਤਰੀ ਕੰਮ ਤੇ ਗਿਆ ਹੈ, ਘਰੇ ਨਹੀਂ ਹੈ। ਬਾਬਾ ਨਾਨਕ ਜੀ ਦੁਬਾਰਾ ਆਖਦੇ ਹਨ, ਭਾਈ ਮੂਲੇ ਖੱਤਰੀ ਨੂੰ ਬੁਲਾ, ਅਸੀਂ ਮਿਲ ਕੇ ਜਾਣਾ ਹੈ, ਉਹ ਬਹੁਤ ਪਿਆਰ ਵਾਲਾ ਹੈ, ਬਹੁਤ ਗੁਰੂ ਦੀ ਬੰਦਗੀ ਸਿਮਰਨ ਕਰਦਾ ਹੈ, ਅਸੀਂ ਇੰਨੀ ਦੂਰ ਤੋਂ ਉਸ ਨੂੰ ਮਿਲਣ ਵਾਸਤੇ ਹੀ ਆਏ ਹਾਂ, ਅਸੀਂ ਕੁਛ ਨਹੀਂ ਲੈਣਾ, ਕੁਛ ਨਹੀਂ ਦੇਣਾ, ਮਿਲ ਕੇ ਚਲੇ ਜਾਣਾ ਹੈ। ਮੂਲੇ ਖੱਤਰੀ ਦੀ ਘਰਵਾਲੀ ਦੁਬਾਰਾ ਝੂਠ ਬੋਲਦੀ ਹੈ, ਭਾਈ ਤੁਹਾਨੂੰ ਆਖਿਆ ਹੈ ਮੂਲਾ ਖੱਤਰੀ ਘਰੇ ਹੈ ਹੀ ਨਹੀਂ। ਗੁਰੂ ਮਹਾਰਾਜ ਬਾਬਾ ਮਰਦਾਨਾ ਜੀ ਆਖਦੇ, ਬਿਨ ਬੋਲਿਆਂ ਸਭ ਕੁਛ ਜਾਣਦਾ। ਪਰ ਪਰਮਾਤਮਾ ਜਿਹੜਾ ਹੈ ਉਹ ਬਿਨਾਂ ਬੋਲਿਆਂ ਹੀ ਸਭ ਕੁਛ ਜਾਣਦਾ ਹੈ, ਪਰਮਾਤਮਾ ਨੂੰ ਸਭ ਪਤਾ ਹੈ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਪਰਮਾਤਮਾ ਦਾ ਰੂਪ ਹੈ, ਉਹਨਾਂ ਨੂੰ ਤਾਂ ਸਭ ਕੁਝ ਪਤਾ ਹੈ ਵੀ ਮੂਲਾ ਖੱਤਰੀ ਆਪਣੇ ਘਰ ਦੇ ਅੰਦਰ ਪਿੱਛੇ ਲੁੱਕ ਕੇ ਬੈਠਾ ਹੈ। ਉਸ ਦੀ ਪਤਨੀ ਨੇ ਉਸ ਨੂੰ ਲੁਕਾ ਦਿੱਤਾ ਹੈ ਵੀ ਤੂੰ ਲੁੱਕ ਕੇ ਬੈਠਾ ਰਹਿ, ਤੈਨੂੰ ਗੁਰੂ ਮਹਾਰਾਜ ਫਕੀਰ ਲੈਣ ਆਏ ਹਨ, ਲੈ ਕੇ ਚਲੇ ਜਾਣਗੇ। ਦੋ ਤਿੰਨ ਵਾਰ ਬਾਬੇ ਨਾਨਕ ਜੀ ਨੇ ਆਵਾਜ਼ ਮਾਰੀ, ਭਾਈ ਮੂਲਾ ਖੱਤਰੀ ਆ ਜਾ, ਤੈਨੂੰ ਮਿਲਣ ਵਾਸਤੇ ਆਏ ਹਾਂ। ਮੂਲਾ ਖੱਤਰੀ ਨਹੀਂ ਆਇਆ। ਆਪਣੀ ਘਰ ਵਾਲੇ ਦੀ ਗੱਲ ਸੁਣ ਕੇ ਪਿੱਛੇ ਹੀ ਲੁੱਕ ਕੇ ਬੈਠਾ ਰਿਹਾ। ਦੋ ਤਿੰਨ ਆਵਾਜ਼ ਮਾਰ ਕੇ ਫਿਰ ਇੱਕ ਵਾਰ ਲਾਸਟ ਆਵਾਜ਼ ਮਾਰੀ, ਭਾਈ ਮੂਲਾ ਖੱਤਰੀ ਆ ਜਾ। ਉਸ ਦੀ ਪਤਨੀ ਨੇ ਆਖਿਆ, ਭਾਈ ਹੈ ਹੀ ਨਹੀਂ। ਗੁਰੂ ਮਹਾਰਾਜ ਨੇ ਵਚਨ ਕੀਤੇ, ਜੇ ਹੈ ਹੀ ਨਹੀਂ ਤਾਂ ਫਿਰ ਹੈ ਹੀ ਨਹੀਂ। ਗੁਰੂ ਮਹਾਰਾਜ ਦੇ ਮੁਖ ਤੋਂ ਨਿਕਲ ਗਿਆ ਵੀ ਹੈ ਹੀ ਨਹੀਂ। ਇਹ ਗੱਲ ਆਖ ਕੇ ਗੁਰੂ ਮਹਾਰਾਜ ਤੇ ਬਾਬਾ ਮਰਦਾਨਾ ਜੀ ਦੋਨੋਂ ਤੁਰੇ ਜਾ ਰਹੇ ਨੇ। ਰਸਤੇ ਦੇ ਵਿੱਚ ਜਾਂਦੇ ਹੋਏ ਬਾਬਾ ਮਰਦਾਨਾ ਜੀ ਨੇ ਉਸ ਦੀ ਪਤਨੀ ਨੂੰ ਇੱਕ ਗੱਲ ਹੋਰ ਆਖੀ, ਚਲੋ ਸਾਧੂ ਚਲਦੇ ਭਲੇ ਨਗਰੀ ਵਸਦੀ ਭਲੀ, ਵੀ ਸਾਧੂ ਚਲਦੇ ਭਲੇ ਨਗਰੀ ਵਸਦੀ ਭਲੀ, ਅਸੀਂ ਚਲੇ ਹਾਂ ਕੋਈ ਗੱਲ। ਇਹ ਗੱਲ ਸੁਣ ਕੇ ਮੂਲਾ ਖੱਤਰੀ ਆਪਣੇ ਘਰ ਵਾਲੇ ਦੇ ਪਿੱਛੇ ਹੀ ਬੈਠਾ ਲੁਕ ਕੇ ਰਿਹਾ। ਬਾਬਾ ਮਰਦਾਨਾ ਜੀ, ਗੁਰੂ ਨਾਨਕ ਦੇਵ ਜੀ ਮਹਾਰਾਜ ਦੋਨੋਂ ਤੁਰੇ ਜਾ ਰਹੇ ਨੇ। ਥੋੜਾ ਸਮਾਂ ਪਾ ਕੇ ਮੂਲੇ ਖੱਤਰੀ ਨੂੰ ਸੱਪ ਨੇ ਡੰਗ ਮਾਰ ਲਿਆ। ਜਦੋਂ ਮੂਲੇ ਖੱਤਰੀ ਨੂੰ ਸੱਪ ਨੇ ਡੰਗ ਮਾਰਿਆ, ਮੂਲਾ ਖੱਤਰੀ ਆਪਣੇ ਸਥਾਨ ਤੇ ਹੀ ਮਰ ਮੁੱਕ ਗਿਆ। ਉਸ ਦੇ ਮੂੰਹ ਚੋਂ ਝੱਗ ਨਿਕਲਣ ਲੱਗ ਪਈ। ਉਸ ਦੀ ਪਤਨੀ ਨੇ ਆ ਕੇ ਦੇਖਿਆ ਵੀ ਮੇਰਾ ਪਤੀ ਤਾਂ ਮਰ ਗਿਆ ਹੈ, ਇਸ ਨੂੰ ਸੱਪ ਖਾ ਗਿਆ ਹੈ। ਗੁਰੂ ਮਹਾਰਾਜ ਨੇ ਵਚਨ ਕੀਤੇ ਸੀ ਵੀ ਹੈ ਹੀ ਨਹੀਂ, ਮੈਂ ਬਹੁਤ ਵੱਡੀ ਗਲਤੀ ਕਰ ਦਿੱਤੀ। ਉਸਨੇ ਸਾਰੇ ਅੜੋਸ ਪੜੋਸ ਨੂੰ ਇਕੱਠਾ ਕਰ ਲਿਆ, ਆਖਿਆ ਮੇਰਾ ਪਤੀ ਮਰ ਗਿਆ ਹੈ, ਮੈਂ ਬਹੁਤ ਵੱਡੀ ਗਲਤੀ ਕੀਤੀ ਹੈ, ਤੁਸੀਂ ਇਹ ਬਖਸ਼ਿਸ਼ ਕਰੋ, ਆਪਾਂ ਗੁਰੂ ਨੂੰ ਲੱਭਦੇ ਹਾਂ, ਗੁਰੂਆਂ ਕੋਲ ਮੇਰੇ ਪਤੀ ਨੂੰ ਲੈ ਕੇ ਚੱਲਦੇ ਹਾਂ। ਮੂਲੇ ਖੱਤਰੀ ਦੀ ਪਤਨੀ ਮੂਲੇ ਨੂੰ ਲੈ ਕੇ ਗੁਰੂ ਮਹਾਰਾਜ ਨਾਨਕ ਜੀ ਕੋਲ ਜਾਂਦੀ ਹੈ, ਆਖਦੀ ਹੈ, ਗੁਰੂ ਮਹਾਰਾਜ ਜੀ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਹੈ, ਮੈਂ ਤੁਹਾਨੂੰ ਬਹੁਤ ਵੱਡਾ ਝੂਠ ਬੋਲ ਦਿੱਤਾ ਹੈ, ਇਸ ਦੇ ਕਾਰਨ ਮੇਰਾ ਪਤੀ ਮਰ ਗਿਆ ਹੈ, ਉਸ ਨੂੰ ਸੱਪ ਖਾ ਗਿਆ ਹੈ, ਤੁਸੀਂ ਕਿਰਪਾ ਕਰੋ, ਮੇਰੀ ਗਲਤੀ ਦੀ ਮਾਫੀ ਮੈਨੂੰ ਬਖਸ਼ ਦਿਓ, ਮੇਰੇ ਪਤੀ ਨੂੰ ਦੁਬਾਰਾ ਜਿੰਦਾ ਕਰ ਦਿਓ। ਗੁਰੂ ਨਾਨਕ ਦੇਵ ਜੀ ਨੇ ਆਖਿਆ, ਭਾਈ ਤੇਰੀ ਗਲਤੀ ਸੀ, ਉਸ ਦੀ ਸਜ਼ਾ ਤੈਨੂੰ ਭੋਗਣੀ ਪੈਣੀ ਹੈ। ਤੇਰੇ ਪਤੀ ਦੀ ਗਲਤੀ ਸੀ, ਉਹ ਤੇਰੇ ਝੂਠ ਪਿੱਛੇ ਲੱਗਿਆ ਹੈ, ਉਸ ਨੂੰ ਵੀ ਉਸ ਦੀ ਸਜ਼ਾ ਮਿਲੀ ਹੈ। ਮੇਰੇ ਹੱਥ ਵਿੱਚ ਕੁਝ ਨਹੀਂ ਹੈ, ਤੁਹਾਡੇ ਆਪਣੇ ਕਰਮਾਂ ਦੀ ਸਜ਼ਾ ਹੈ ਜੋ ਤੁਹਾਨੂੰ ਮਿਲੀ ਹੈ। ਝੂਠ ਬੋਲਣਾ, ਝੂਠੇ ਬੰਦੇ ਦਾ ਸਾਥ ਦੇਣਾ, ਦੋਨੋਂ ਹੀ ਮਾੜੇ ਕਰਮ ਹਨ। ਗੁਰੂ ਮਹਾਰਾਜ ਨੇ ਸਮਝਾਇਆ, ਮੈਂ ਇਸ ਦਾ ਹੁਣ ਕੁਝ ਨਹੀਂ ਕਰ ਸਕਦਾ, ਇਹ ਹੁਣ ਮਰ ਗਿਆ ਹੈ, ਮੈਂ ਇੰਨਾ ਕਰ ਸਕਦਾ ਹਾਂ ਵੀ ਇਹਦਾ ਆਉਣ ਜਾਣ ਦਾ ਚੱਕਰ ਕੱਟ ਸਕਦਾ ਹਾਂ। ਮੈਂ ਦਸਵੇਂ ਜਾਮੇ ਵਿੱਚ ਆਵਾਂਗਾ, ਉਦੋਂ ਇਸ ਦਾ ਆ ਕੇ ਉਧਾਰ ਕਰੂੰਗਾ, ਆਉਣ ਜਾਣ ਦਾ ਇਸ ਦਾ ਚੱਕਰ ਕੱਟ ਦਿਆਂਗਾ। ਗੁਰੂ ਮਹਾਰਾਜ ਨੇ ਇਹ ਬਖਸ਼ਿਸ਼ ਕੀਤੀ। ਦਸਵੇਂ ਜਾਮੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਸ ਦਾ ਰੂਪ ਲੈ ਕੇ ਆਏ ਹਨ, ਦਸਵੇਂ ਜਾਮੇ ਵਿੱਚ ਆ ਕੇ ਮੂਲਾ ਖੱਤਰੀ ਜਿਹੜਾ ਸੀ, ਉਹਦੀ ਜੂਨ ਖਰਗੋਸ਼ ਦੀ ਜੂਨ ਸੀ। ਮੂਲਾ ਖੱਤਰੀ ਮਰਨ ਤੋਂ ਬਾਅਦ ਖਰਗੋਸ਼ ਦੀ ਜੂਨ ਵਿੱਚ ਆ ਗਿਆ ਹੈ। ਚੁਰਾਸੀ ਲੱਖ ਜੂਨ ਹਨ। ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ, ਮੂਲਾ ਖੱਤਰੀ ਖਰਗੋਸ਼ ਦੀ ਜੂਨ ਵਿੱਚ ਆਇਆ ਹੈ। ਹਜੂਰ ਸਾਹਿਬ ਦੀ ਧਰਤੀ ਉੱਤੇ ਗੁਰਦੁਆਰਾ ਸ਼ਿਕਾਰ ਘਾਟ ਹੈ, ਜਿੱਥੇ ਮੂਲੇ ਖੱਤਰੀ ਦਾ ਉਧਾਰ ਕੀਤਾ ਹੈ ਗੁਰੂ ਮਹਾਰਾਜ ਨੇ। ਗੁਰੂ ਮਹਾਰਾਜ ਨੇ ਮੂਲੇ ਖੱਤਰੀ ਨੂੰ ਤੀਰ ਮਾਰ ਕੇ ਖਰਗੋਸ਼ ਨੂੰ ਉੱਥੇ ਉਸ ਨੂੰ ਮਾਰ ਦਿੱਤਾ, ਉਸ ਦਾ ਉਧਾਰ ਹੋ ਗਿਆ, ਉਸ ਦਾ ਜਨਮ ਮਰਨ ਦਾ ਗੇਟ ਕੱਟਿਆ ਗਿਆ ਹੈ।
ਜਨਮ ਮਰਨ ਦਾ ਗੇੜ ਜਿਹੜਾ ਮੂਲੇ ਖੱਤਰੀ ਦਾ ਕੱਟਿਆ ਗਿਆ, ਉਸ ਦਾ ਉਧਾਰ ਹੋ ਗਿਆ। ਹਜੂਰ ਸਾਹਿਬ ਵਿੱਚ ਗੁਰਦੁਆਰਾ ਹੈ ਅੱਜ ਵੀ ਸ਼ਿਕਾਰ ਘਾਟ, ਜਿਸ ਦੇ ਵਿੱਚ ਮੂਲੇ ਖੱਤਰੀ ਦਾ ਉਧਾਰ ਹੋਇਆ ਹੈ। ਮਾੜੇ ਕਰਮਾਂ ਦੀ ਸਜ਼ਾ ਮਾੜੀ ਹੁੰਦੀ ਹੈ। ਝੂਠ ਦਾ ਸਾਥ ਦੇਣ ਵਾਲੇ ਦਾ ਵੀ ਮਾੜਾ ਹੁੰਦਾ ਹੈ, ਝੂਠ ਬੋਲਣ ਵਾਲੇ ਦਾ ਵੀ ਮਾੜਾ ਹੁੰਦਾ ਹੈ। ਆਪਾਂ ਗੁਰੂ ਵਾਲੇ ਹਾਂ, ਗੁਰੂ ਦੇ ਨਾਲ ਜੁੜੀਏ, ਗੁਰੂਆਂ ਦੀ ਬਖਸ਼ਿਸ਼ਾਂ ਪ੍ਰਾਪਤ ਕਰੀਏ। ਗੁਰੂ ਮਹਾਰਾਜ ਕਿਰਪਾ ਕਰਨਗੇ, ਮਿਹਰ ਕਰਨਗੇ, ਚੜ੍ਹਦੀਆਂ ਕਲਾਵਾਂ ਬਖਸ਼ਣਗੇ। ਆਪਾਂ ਆਪਾਂ ਪਰਿਵਾਰ ਨੂੰ ਵੀ ਖੁਸ਼ੀਆਂ ਦੇ ਸਕਦੇ ਹਾਂ। ਜੇ ਆਪਾਂ ਮਾੜੇ ਕਰਮ ਕਰਾਂਗੇ ਤਾਂ ਆਪਣਾ ਪਰਿਵਾਰ ਵੀ ਮਾੜੇ ਕਰਮਾਂ ਦੀ ਸਜ਼ਾ ਭੋਗਦਾ ਹੈ। ਇੱਕ ਇਨਸਾਨ ਦਾ ਕੀਤਾ ਹੋਇਆ ਗਲਤ ਕੰਮ ਉਸ ਦਾ ਪੂਰਾ ਪਰਿਵਾਰ ਭੋਗਦਾ ਹੈ, ਪੂਰੇ ਪਰਿਵਾਰ ਨੂੰ ਉਸ ਦੀ ਸਜ਼ਾ ਮਿਲਦੀ ਹੈ, ਕਿਉਂਕਿ ਇਨਸਾਨ ਇੱਕ ਗਲਤ ਕੰਮ ਕਰਦਾ ਹੈ ਤਾਂ ਉਸ ਦਾ ਸਾਥ ਉਸ ਦਾ ਪਰਿਵਾਰ ਵੀ ਦਿੰਦਾ ਹੁੰਦਾ ਹੈ। ਜੇ ਉਸ ਦਾ ਪਰਿਵਾਰ ਸਾਥ ਦਿੰਦਾ ਹੈ ਗਲਤ ਕੰਮ ਵਿੱਚ, ਤਾਂ ਉਸ ਦੀ ਸਜ਼ਾ ਸਾਰੇ ਪਰਿਵਾਰ ਨੂੰ ਮਿਲਦੀ ਹੈ। ਗਲਤੀਆਂ ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।